So, winner for red jug is Angad. Angad, Angad.
ਸ਼ਰਨ ਨੇ ਕਰ ਲਈ ਸ਼ਾਪਿੰਗ ਅੱਜ।
ਸਾਰੀ ਨਹੀਂ ਮੈਂ ਕੀਤੀ।
ਅੱਜ ਪਿੰਕ, ਮੇਰਾ ਤਾਂ ਇੱਕ ਨਾਂ ਦਾ ਵਿਚਾਰਾ ਉਹ ਜਿਹੜਾ ਡੈਡੀ ਵਾਲਾ ਰੰਗ ਜਿਹਾ ਹੁੰਦਾ ਜਿਹੜਾ, ਉਹ ਵਾਲਾ ਹੋ ਗਿਆ। ਸ਼ਰਨ ਨੇ ਪਾਇਆ ਵੀ ਪਿੰਕ ਅੱਜ ਤੇ ਪਿੰਕ ਹੀ ਇਹਨੇ ਕੱਪੜੇ ਲਏ।
ਲਈਆਂ ਵੀ ਸਾਰੀ ਆਈਟਮ ਪਿੰਕਸ ਪਿੰਕਸ।
ਹਾਂ, ਇਹ ਵੀਡੀਓ ਪਤਾ ਨਹੀਂ ਕਦੋਂ ਆਊਗੀ, ਪਰ ਆ ਪੌਪ ਅਪ ਸ਼ਾਪਸ ਸੇਲ ਲੱਗੀ ਹੋਈ ਆ ਬਰੈਂਪਟਨ ਦੇ ਵਿੱਚ। ਉਰੋਂ ਆਪਾਂ ਕੱਪੜੇ ਲਏ ਆ, $50 ਦੀਆਂ ਪੰਜ ਆਈਟਮਾਂ ਲਈਆਂ ਨੇ, ਉਹ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਸ਼ਰਨ, ਆਹ ਸ਼ਰਟ ਕਿੱਥੋਂ ਲਈ ਸੀ ਤੈਂ?
ਇਹ ਮੈਨੂੰ ਭੂਆ ਜੀ ਨੇ ਦਿੱਤੀ, ਸਾਡੀ ਕਮਲ ਭੂਆ ਜੀ।
ਤੇ ਇਹ ਸੇਲ ਦੀ ਅਸੀਂ ਵੈਸੇ ਵੀ ਵੀਡੀਓ ਬਣਾਈ ਆ ਇੰਸਟਾਗ੍ਰਾਮ ਵਗੈਰਾ ਤੇ, ਸ਼ਾਇਦ ਤੁਸੀਂ ਉਦੋਂ ਤੱਕ ਦੇਖ ਲਓਗੇ। ਬੜੀ ਛੇਤੀ ਸ਼ਰਨ ਗਈ, ਭੱਜ ਕੇ ਪੀਜ਼ਾ ਲੈ ਆਂਦਾ। ਜਦੋਂ ਮੈਂ ਇਹਨਾਂ ਨੂੰ, ਮੈਨੂੰ ਤਾਂ ਟਾਈਮ ਲਾ ਦਿੰਦੇ ਆ। ਸ਼ਰਨ ਨੂੰ ਮਿਸਟਰ ਸਿੰਘ ਪੀਜ਼ੇ ਵਾਲਿਆਂ ਨੇ ਯਾਰ ਇਹਨਾਂ ਦੀ ਡੀਲ ਬਾਹਲੀ ਵਧੀਆ, 25 ਦੇ ਦੋ ਲਾਰਜ ਪੀਜ਼ੇ, ਤਿੰਨ ਤਿੰਨ ਟੌਪਿੰਗਾਂ, ਵਧੀਆ ਜਾਣੀ।
ਜਿਹੜੀ ਕੁੜੀ ਤੇ ਪਹਿਲਾਂ ਤੁਸੀਂ ਫਿਨਿਸ਼ ਕਰ ਲਓ।
ਹੁਣ ਮੈਂ, ਹਾਂ। ਹੁਣ ਮੈਂ ਉਹਨਾਂ ਦਾ ਪੀਜ਼ਾ ਟਰਾਈ ਕਰਨਾ। ਮੈਂ ਦੇਖਦਾ ਵੀ ਜਦੋਂ ਵੀ ਮੈਂ ਖੇਡਣ ਜਾਂਦਾ ਜਾਂ ਕਿਤੇ ਹੋਰ ਵੀ ਜਾਂ ਕਿਸੇ ਦੇ ਵੀ ਇੱਧਰਲੇ ਜਵਾਕਾਂ ਦੇ ਘਰੇ ਜਾਵੇ, ਇੱਧਰਲੇ ਉਹ ਲਿਟਲ ਸੀਜ਼ਰ ਵਾਲਾ ਪੀਜ਼ਾ ਬਹੁਤ ਖਾਂਦੇ ਆ। ਤੇ ਮੈਂ ਦੇਖਿਆ ਉਹਦਾ ਰੇਟ ਕਾਫੀ $8 ਦਾ ਮੀਡੀਅਮ ਖਾਨੀ ਪੀਜ਼ਾ ਆ ਜਾਂਦਾ ਵਾ। ਤੇ ਹੁਣ ਮੈਂ ਉਹ ਟਰਾਈ ਕਰਨਾ ਵਾ। ਮੈਂ ਸੋਚਦਾ ਸੀ ਮੈਂ ਜਿੱਦੇ ਖੇਡਣ ਜਾਊਂਗਾ ਬਾਸਕਟਬਾਲ, ਉੱਥੇ ਸਾਰਿਆਂ ਵਾਸਤੇ ਲੈ ਜਾਂ, ਦੋ ਕੁ ਪੀਜ਼ੇ ਲੈ ਜਾਊਂਗਾ ਤੇ ਸਾਰਿਆਂ ਨੂੰ ਸਲਾਈਸ ਆ ਜਾਣਗੇ। ਬਸ ਉਹ ਮੇਰਾ ਟਰਾਈ ਕਰਨਾ ਰਹਿੰਦਾ। ਤੇ ਹੁਣ ਅਸੀਂ ਜਾਣਾ ਸ਼ਨ ਦੇ ਕਜ਼ਨ ਕੋਲੇ, ਕਿਉਂਕਿ ਉਹਨਾਂ ਨੇ
ਅੰਗਦ ਨੂੰ ਸੰਭਾਲਿਆ ਹੋਇਆ ਹੈਗਾ।
ਹਾਂ, ਅੰਗਦ ਉਹਨਾਂ ਕੋਲੇ ਆ ਤੇ ਅੰਗਦ ਸੌਂ ਚੁੱਕਿਆ ਵਾ। ਅਸੀਂ ਜਾ ਕੇ ਪਹਿਲਾਂ ਪੀਜ਼ਾ ਖਾਵਾਂਗੇ, ਫੇਰ ਉਹਨੂੰ ਠਾਲਦੇ ਹਾਂ।
ਤੇ ਜਿਹੜੀ ਜੀ ਮੈਂ ਗੱਲ ਦੱਸਣ ਲੱਗੀ ਸੀ ਪਹਿਲਾਂ, ਜਿਹੜੀ ਅੰਦਰ ਕੁੜੀ ਨਹੀਂ ਸੀਗੀ, ਦਸਤਾਰ ਵਾਲੇ ਨੇ ਨਾ ਇੱਥੇ ਸਾਰੇ, ਇੰਨਾ ਪਿਆਰ ਨਾਲ ਯਾਰ ਬੋਲੀ ਉਹਨੇ, ਸਤਿ ਸ੍ਰੀ ਅਕਾਲ ਕੀਤੀ, ਲਾਈਕ ਬਾਹਲਾ ਪਿਆਰ ਨਾਲ ਹਨੀ।
ਹਾਂ। ਹਾਂ, ਉਹ ਐਂ ਬੋਲਦੀ ਆ, ਹਾਂ। ਹਾਂ, ਪਤਲੀ ਜੀ, ਲੰਬੀ ਜਿਹੀ ਹੈ ਜਿਹੜੀ।
ਹਾਂਜੀ ਹਾਂਜੀ ਹਾਂਜੀ, ਬਾਹਲਾ ਪਿਆਰ ਨਾਲ, ਮੈਨੂੰ ਬਹੁਤ ਵਧੀਆ ਲੱਗਿਆ।
ਹਾਂ। ਪਹਿਲਾਂ ਸਾਡੀ ਵੀ ਕਦੇ ਮਸਟੈਂਗ ਹੁੰਦੀ ਸੀਗੀ, ਹੁਣ ਸਾਲੀ ਸਾਹਿਬਾ ਦੀ ਮਸਟੈਂਗ ਆ।
ਇਹਨੂੰ ਕਿਹਾ ਸੀਗਾ ਜੇ ਇਹ ਰੁਕ ਜਾਂਦੀ, ਆਪਣਾ ਪੱਕਾ ਫਾਈਨਲ ਨਹੀਂ ਸੀ, ਨਹੀਂ ਸੀਗਾ ਨਾ, ਫਿਰ ਉਹੀ ਲੈ ਲੈਂਦੀ।
ਹਾਂ, ਵੀ ਉਹੀ ਮਸਟੈਂਗ ਲੈ ਲੈਂਦੀ ਉਹ ਇਹਨੂੰ ਸਸਤੀ ਪੈ ਜਾਣੀ ਸੀਗੀ ਕਿੰਨੀ।
ਹਾਂ, ਪਰ ਇਹਨੂੰ ਪਤਾ ਨਹੀਂ ਆਪਾਂ ਨਾ ਉਦੋਂ ਹਨੀ ਫਾਈਨਲ ਨਹੀਂ ਆਪਾਂ ਨੇ ਵੀ ਦੱਸਿਆ ਹਨਾ ਆਪਣੀ।
ਹਾਂ, ਸਹੀ ਗੱਲ ਆ। ਉਹ ਦੇਖ ਲਾ, ਸਾਰੇ ਬੇਸਮੈਂਟਾਂ 'ਚ ਰਹਿੰਦੇ ਆ, ਸਾਰਿਆਂ ਦੇ ਕਿੱਡੇ ਕਿੱਡੇ ਘਰ ਨੇ।
ਹਾਂ,
ਇਹਨਾਂ ਦਾ ਕਿੱਡਾ ਵੱਡਾ ਘਰ ਆ, ਤੁਹਾਡਾ ਆਪਣਾ ਕਿੰਨੇ ਵਿਹੜੇ ਨੇ।
ਹੁਣ ਤਾਂ ਇਹਨਾਂ ਨੇ ਪੂਰੀ ਉਹ ਚੱਕਤਾ ਕੰਮ।
ਆ ਯਾਰ ਉਰੇ ਦੇਖੀ ਬੰਦਾ ਆਪਾਂ ਨੂੰ ਕੀ ਮਿਲਦਾ।
ਹੁਣ ਇਹਨਾਂ ਨੇ ਜੇ ਤੁਸੀਂ ਇੰਡੀਆ 'ਚ ਦੇਖ ਲਓ, ਹਾਂ,
ਆਹ ਬੈਕਯਾਰਡ ਆ, ਉਹ ਵੀ ਕਈ ਵਾਰ ਐਕਸੈਸ ਨਹੀਂ ਹੁੰਦਾ, ਉੱਪਰਲੇ ਕਹਿੰਦੇ ਅਸੀਂ ਵਰਤਣਾ।
ਮਾਸੀ ਮਾਸੜ ਉਹਦੇ ਨੇ ਉਹ ਜਮਾ ਸਾਰਾ ਕੁਝ ਨਕਸ਼ਾ ਹੀ ਚੇਂਜ ਕਰਤਾ, ਬਾਹਲਾ ਪੈਸਾ ਲਾਤਾ।
ਹਾਂ, ਚੱਲੀ ਜਾਂਦਾ। ਖੜਾ ਸਾਈਕਲ ਅੰਗਦ ਵਾਲੀ ਉਰੀ ਖੜੀ ਆ ਕਾਰ ਜੀ, ਕਾਰ ਨਹੀਂ, ਸੌਰੀ, ਸਾਈਕਲ।
ਹੂੰ।
ਲੋ ਜੀ, ਅੰਗਦ ਸਿੰਘ ਉੱਠ ਖੜੇ, ਇਹਨੂੰ ਆਪਾਂ ਉਧਰੋਂ ਲਿਆਂਦਾ। ਕੀ ਖਾਊਗਾ ਅੱਜ ਮੇਰਾ ਪੁੱਤ?
ਪੀਜ਼ਾ।
ਪੀਜ਼ਾ ਖਾਊਗਾ ਅੱਜ ਇਹ, ਹਲੇ ਥੋੜਾ ਜਿਹਾ ਹੋਊਗਾ। ਓਏ ਉਧਰ ਚੱਲ ਇੱਕ ਮਿੰਟ, ਮੈਂ ਇੱਕ
ਨੀਂਦ ਦੇ ਵਿੱਚ ਹੈ ਜੀ। ਚੱਕ ਲਓ, ਗੋਦੀ ਚੱਕ ਹੀ ਰੱਖ ਲਓ।
ਗੋਦੀ ਚੱਕ ਕੇ ਚੰਗਾ। ਉਹਦੇ ਮੰਮਾ ਕੱਪੜੇ ਲੈ ਕੇ ਆਏ ਨੇ, ਕੱਪੜੇ ਦਿਖਾਉਂਦੇ ਆ ਕੀ ਕੀ ਲੈ ਕੇ ਆਏ ਆ।
Okay Angad.
ਇਹ ਸਾਰੇ ਕੱਪੜੇ ਨੇ ਜੀ, ਇਹ 50 ਕੁ ਡਾਲਰ ਚ ਹੀ ਆ ਗਏ, 50 ਦੇ ਪੰਜ ਲੱਗੇ।
Angad, you like this one?
Yeah.
Oh, it's for me. ਤੇ ਇੱਕ ਆ ਜੀ ਆ ਬਲੂ ਵਾਲੀ ਲਿਆਂਦੀ, ਇਹਦੇ ਨਾਲ ਦੀ ਮੇਰੇ ਕੋਲ ਗ੍ਰੀਨ ਆ ਪਹਿਲਾਂ ਹੀ।
ਅੰਗਦ, ਆਹ ਕਲਰ ਕਿਵੇਂ ਆ? Blue colour, you like it? ਸੋਹਣਾ ਵਾ।
ਆ ਸੋਹਣੀ ਆ ਬੇਟਾ।
This like blueberry ਕਹਿੰਦਾ। ਤੇ ਉਸ ਤੋਂ ਬਾਅਦ ਇੱਕ ਆ ਮਨਿੰਦਰ ਦੀ ਹੈ ਜੀ, ਸੌਰੀ ਮਨਿੰਦਰ ਜੀ ਦੀ ਆ ਆਹ ਵਾਲੀ। ਇਹਦਾ ਕੱਪੜਾ ਜਿਵੇਂ ਕਟਰਾਈ ਜੀ ਦਾ ਨਹੀਂ ਹੁੰਦਾ ਥੋੜਾ ਥੋੜਾ।
ਬੜਾ ਸੋਹਣਾ ਕੱਪੜਾ ਵਾ ਯਾਰ ਇਹਦਾ।
ਹਾਂ, ਬਹੁਤ ਜ਼ਿਆਦਾ।
ਟੱਚ ਕਰੋ ਭੈਣ ਜੀ, ਟੱਚ ਕਰੋ।
ਇਹਦੀ ਕੁਆਲਿਟੀ ਸੱਚੀਓ ਬਹੁਤ ਵਧੀਆ।
ਹਾਂ ਹੈਗੀ ਇਹ, ਪਰ ਰੰਗ ਜਿਹਾ ਇਹਦਾ ਐਸਾ ਵੈਸਾ ਹੀ ਹੈ।
ਲੌਂਗ ਲਾਸਟਿੰਗ ਹੋਊਗੀ।
ਭੂਰੀ ਪੈਂਟ ਨਾਲ ਬਹੁਤ ਸੋਹਣੀ ਲੱਗੂ ਇਹ, ਡਾਰਕ ਭੂਰੀ।
ਪੂਰੀ ਨਾਲ ਪਾਓ ਚਾਹੇ ਕਤੂਰੀ ਨਾਲ ਪਾਓ, ਕੋਈ ਚੱਕਰ ਨਹੀਂ।
ਗੋਰੀ। ਆਹ ਸ਼ਾਨ ਨੇ ਉਹੀ ਲੈ ਲਿਆ, ਸਦਾ ਬਹਾਰ ਇਹਦਾ ਪੱਕਾ। ਇਹੋ ਜਿਹੇ ਪਤਾ ਹੀ ਨਹੀਂ ਸਾਡੇ ਘਰੇ ਕਿੰਨੇ ਪਏ ਨੇ।
ਮੈਨੂੰ ਕਿੰਨੇ ਨਹੀਂ ਜੀ,
ਇਹ ਜਿੰਨੇ ਕਹਿ ਦਿੰਦੀ ਆ ਵੀ ਹੁਣ ਮੈਂ ਕੱਪੜੇ ਮੈਨੂੰ ਹੁਣ ਇਹਨੇ ਪੂਰੀ ਗਠੜੀ ਭਰ ਕੇ ਗੱਡੀ 'ਚ ਸਿੱਟੀ ਹੋਈ ਆ ਵੀ ਇਹ ਡੋਨੇਟ ਕਰਕੇ ਆਏ, ਉਹਨਾਂ ਵਿੱਚ ਵੀ ਸਾਰੇ ਇਹੋ ਜਿਹੇ ਹੀ ਨੇ।
ਦੋ ਦੋ ਕੀ ਨੇ। ਨਹੀਂ, ਇਹੋ ਜਿਹੇ ਨਹੀਂ ਹੈਗੇ, ਕਿਉਂਕਿ ਮੈਨੂੰ ਦੇਖੋ ਜੀ ਠੰਡ ਬਹੁਤ ਲੱਗਦੀ ਹੈ, ਮੇਰਾ ਹਨਾ ਸਿਰ ਇੰਨਾ ਦੁਖ ਰਿਹਾ ਸੀ, ਮੈਂ ਆਪਣੀ ਟੋਪੀ ਨੂੰ ਕਾਰ 'ਚ ਵੀ ਮਿਸ ਕਰ ਰਹੀ ਸੀ। ਮੈਂ ਹੁਣ ਸਾਰ ਪਹਿਲੀਆਂ 'ਚ ਟੋਪੀ ਲਈ ਤੇ ਮੇਰੇ ਕੋਲ ਘਰੇ ਇਹੋ ਜਿਹਾ ਗ੍ਰੀਨ ਪਾਉਣ ਨੂੰ ਆ, ਫਿਰ ਮੈਂ ਕਿਹਾ ਇੱਕ ਮੈਨੂੰ ਪਿੰਕ ਕਲਰ ਦਾ ਲੈਣਾ ਬਾਹਰੇ ਪਾਉਣ ਨੂੰ, ਸੋ ਮੈਂ ਆਹ ਲੈ ਲਿਆ।
ਓਕੇ।
ਉਹ ਆਉਂਦਾ ਹੈਗਾ ਪਤਾ ਨਹੀਂ ਨਹੀਂ।
ਇੱਕ ਹੋਰ ਚੀਜ਼ ਲਈ ਆ ਅਸੀਂ, ਉਹ ਪੰਜੇ ਚੀਜ਼ਾਂ ਮਿਲਾ ਕੇ $50 ਦੀਆਂ।
ਬਸ ਆ ਚਾਰ ਪੰਜ ਚੀਜ਼ਾਂ। ਹਾਂ ਜੀ, ਸੋ ਇੱਕ ਹੁਣ ਮੈਂ ਪਾ ਕੇ ਦੇਖ ਲਾਂ।
ਜੇ ਤੁਸੀਂ ਦੇਖਣਾ ਸੇਲ ਕਿੱਥੇ ਲੱਗੀ ਆ, ਸਾਡੀ ਰੀਲ ਦੇਖ ਲਿਓ ਇੰਸਟਾਗ੍ਰਾਮ ਤੇ। ਆਪਾਂ ਅੰਗਦ ਵਾਸਤੇ ਵੀ ਕੱਪੜੇ ਲੈ ਕੇ ਆਉਣੇ ਆ ਹੁਣ, ਅੰਗਦ ਵਾਸਤੇ ਸ਼ਾਪਿੰਗ ਕਰਨੀ ਆ।
ਜਾਵਾਂਗੇ ਆਪਾਂ।
ਇਹਦੇ ਕੱਪੜੇ ਹੁਣ ਇਹਦੇ ਕੋਲ ਨਵੇਂ ਘੱਟ ਰਹਿ ਗਏ
ਆ ਹੁਣ ਮੈਂ ਆਨਲਾਈਨ ਅੱਜ ਮੈਂ ਆਨਲਾਈਨ ਚੈੱਕ ਕਰ ਰਹੀ ਸੀਗੀ,
ਤੇ ਥੋੜੇ ਜਿਹੇ ਸ਼ਰਬਨ ਪਏ ਨੇ ਇਹਦੇ। ਮੈਂ ਤਾਂ
ਮੈਂ ਪਾ ਕੇ ਦੇਖਦੀ ਆ, ਚੈੱਕ ਕਰਦੀ ਆ ਵੀ ਆਉਂਦੀ ਆ ਵਧੀਆ।
ਕਹਿੰਦਾ ਧੋ ਕੇ ਪਾ।
ਆਹ ਕਿੰਨੀ ਵਧੀਆ, ਇਹ ਤਾਂ ਟੈਸਟਿੰਗ ਹੋ ਰਹੀ ਹੈ ਨਾ ਹਜੇ ਸਾਈਜ਼ ਦੀ। ਛੋਟਾ
ਕੀ ਲਿਖਿਆ ਗਿਆ ਇਹਦੇ? ਪ੍ਰੋਗਰੈਸ। ਉਹਨਾਂ ਨੂੰ ਪਤਾ ਸੀਗਾ ਤੈਨੂੰ ਪ੍ਰੋਗਰੈਸ ਦੀ ਲੋੜ ਆ ਕਾਫੀ, ਉਹਨਾਂ ਨੇ ਲਿਖ ਕੇ ਦਿੱਤਾ।
ਪ੍ਰੋਗਰੈਸ ਚੱਲ ਰਹੀ ਹੈ ਲਾਈਫ ਦੇ ਵਿੱਚ।
ਓ
ਉਹ ਜੇਬਾਂ ਹੀ ਨਹੀਂ ਮੈਂ ਕਰੀ ਜਾਂਦੀ ਆ, ਉਹ ਦੂਜੀ ਦੇ ਜੇਬਾਂ ਸੀ।
ਓ ਬਾਹਲੀ ਮਾੜੀ ਹੋਈ ਯਾਰ ਬ్రో।
ਕੋਈ ਨਾ ਕੋਈ ਨਾ ਜੀ, ਆਹ ਦੇਖੋ ਥੱਲੇ ਆ ਵੀ ਲੱਗਿਆ ਹੋਇਆ ਨੇ।
ਬ్రో ਜੱਟ ਦੀ ਸ਼ਰਟ ਉੱਤੇ ਦੋ ਦੋ ਜੇਬਾਂ ਤੇਰੇ ਤੇਰੇ ਤਾਂ ਹੈ ਹੀ ਨਹੀਂ ਯਾਰ, ਇਹ ਤਾਂ ਵੀ ਨਹੀਂ ਜੇਬ ਹੈਗੀ ਯਾਰ।
ਉਹ ਸਭ ਪਿਆਰੀ ਲੱਗਦੀ ਹੋਣੀ ਨਾ ਪਿੰਕ, ਕਿਸੇ ਤੇ ਨਹੀਂ ਹੈਗੀ
What is this? ਇਹ ਤੇ ਹੋਊਗੀ, ਇਹ ਤੇ ਇੱਕ ਜੇਬ ਆ ਯਾਰ ਬਸ।
ਉਹ ਤਾਂ ਹੁੱਡੀ ਆ ਨਾ ਫਿਰ। ਇਹ ਸਵੈਟ ਸ਼ਰਟ ਆ, ਹੁੱਡੀ ਆ, ਆ ਜ਼ਿੱਪਰ ਆ।
ਆ ਵੀ ਸੋਹਣੀ ਆ ਸ਼ਾਨ ਪਿੰਕ
ਡਾਲਰਾਮਾ ਬੰਦ ਹੋਣ ਵਾਲਾ ਸੀਗਾ, ਪਤਾ ਨਹੀਂ ਮਨਿੰਦਰ ਕੀ ਲਿਆਏ। ਇਹਨਾਂ ਨੂੰ ਕੈਂਡੀ ਦੀ ਅੰਗਦ ਨਾਲੋਂ ਵੀ ਵੱਧ ਉਹ ਹੁੰਦੀ ਆ।
ਯਾਰ। ਆਏ ਆ ਸਾਡੇ ਬੇਗੋਵਾਲ ਵਾਲੇ ਘਰ ਵੀ ਕਦੇ ਇਹੋ ਜਿਹੀਆਂ ਚੀਜ਼ਾਂ ਮੁੱਕੀਆਂ ਨਹੀਂ ਹੈਗੀਆਂ, ਹੁਣ ਅੱਜ ਘਰੇ ਮੁੱਕੀਆਂ ਹੋਈਆਂ।
ਪਰ ਨਹੀਂ ਹੁਣ ਤਾਂ ਤੁਸੀਂ ਵੱਡੇ ਹੋ ਗਏ, ਇਹਨਾਂ ਨੂੰ ਹੁਣ ਵੀ ਉਨੀ ਹੀ ਪਸੰਦ ਨੇ।
ਹਾਂ ਲੈ, ਆਹ ਨੂੰ ਕਿਹਦੇ ਵਾਸਤੇ ਲਿਆਂਦੇ ਆ ਮੈਂ? ਇਹ ਕਿਹਦੇ ਫੇਵਰੇਟ ਨੇ?
ਮੈਂ ਤਾਂ ਕੈਂਡੀਜ਼ ਖਾਂਦੀ ਨਹੀਂ ਹੈਗੀ, ਪਰ ਆ ਜਦੋਂ ਹੁਣ ਇਹ ਸਿਰਫ ਇੱਕ ਐ ਹੁੰਦਾ, ਇੱਕ ਦਿਨ ਮੈਂ ਲਏ ਸੀ ਇਹ।
ਤੂੰ ਖਾਣੀ ਨਹੀਂ ਹੈ? ਆ ਖਾ ਲੈ ਜਿੰਨਾ ਤੇਰੇ ਵਾਸਤੇ ਹੀ ਨੇ।
ਹੁਣ
ਪੀਜ਼ਾ ਖਾ ਕੇ ਬਾਅਦ ਚੋਂ। ਆ ਦੇਖੋ, ਤੁਹਾਡੇ ਵਾਸਤੇ ਮੈਂ ਲੋਲੀਪੌਪ ਲੈ ਕੇ ਆਇਆ, ਤੁਹਾਡੇ ਫੇਵਰੇਟ। ਤੇ ਵੈਸੇ ਹੀ ਯਾਰ ਮੈਂ ਨਾ ਰਾਤ ਨੂੰ ਜੀ ਕਰਦਾ ਹੁੰਦਾ ਮਿੱਠਾ ਜਿਹਾ ਖਾਣ ਦਾ ਕਈ ਵਾਰੀ। ਹੁਣ ਤਾਂ ਗੁੜ ਵੀ ਪਿਆ ਵਾ, ਹੁਣ ਮੁੱਕੇ ਜਿਹਾ ਸੀ ਸਮਾਨ, ਮੈਂ ਕਿਹਾ ਯਾਰ ਜਾ ਕੇ ਲੈ ਕੇ ਆਉਂਦਾ। ਡਾਲਰਾਮਾ ਜਦੋਂ ਮੈਂ ਵਿੱਚ ਗਿਆ, ਅਨਾਉਂਸਮੈਂਟ ਕਰ ਰਹੀ ਸੀ ਵੀ 10 ਮਿੰਟਾਂ 'ਚ ਬੰਦ ਹੋ ਜਾਣਾ। ਮੈਂ ਛੇਤੀ ਛੇਤੀ ਚੱਕੀਆਂ ਕੈਂਡੀਆਂ ਤੇ ਆ ਗਿਆ। ਅੰਕਲ ਕਿਹੜੀ ਖਾਣੀ ਆ? ਲੋਲੀਪੌਪ ਖਾਣਾ, ਕਿਹੜੀ ਖਾਣੀ?
ਤੁਹਾਨੂੰ ਮੈਂ ਕਿਹਾ ਸੀ ਵਿਮ ਲੈ ਆਇਓ।
ਉਹ ਰਹਿ ਗਿਆ ਯਾਰ, ਉਹ ਮੇਰੇ ਕੋਲ ਟਾਈਮ ਨਹੀਂ ਸੀਗਾ ਯਾਰ। ਉਹ ਕੱਲ੍ਹ ਨੂੰ ਆਪਾਂ ਜਾਣਾ ਵਾਲਮਾਰਟ, ਉੱਥੋਂ ਲਿਆਵਾਂਗੇ।
ਓਕੇ।
ਓਕੇ, ਪਹਿਲਾਂ pizza, finish your pizza.
So, winner for red jug is Angad. Angad, Angad. Photo ਖਿਚਾ ਲਓ ਸਰ, ਮੇਰੇ ਨਾਲ ਫੋਟੋ ਖਿਚਾ ਲਓ। ਸੋ ਪਾਰਟੀ ਸੀ ਜੀ ਪਾਰਕ ਦੇ ਵਿੱਚ ਅੱਜ ਹਨਾ ਬੱਚਿਆਂ ਦੀ। ਜਦੋਂ ਉੱਥੇ ਆਪਾਂ ਜਾ ਕੇ ਰਜਿਸਟਰ ਕਰਦੇ ਸੀ ਤਾਂ ਉਹ ਦੋ ਜੱਗ ਰੱਖੇ ਹੋਏ ਸੀ, ਇੱਕ ਆਹ ਵਾਲਾ, ਇੱਕ ਹੋਰ ਸੀ, ਵੀ ਤੁਸੀਂ ਗੈਸ ਕਰਨਾ ਸੀ ਵੀ ਇਹਦੇ ਵਿੱਚ ਕਿੰਨੀਆਂ ਕੈਂਡੀਜ਼ ਹੋਣਗੀਆਂ, ਪਰ ਬੱਚੇ ਦਾ ਨਾਮ ਲਿਖਾਉਣਾ ਸੀ, ਏਜ। ਗੈਸ ਤਾਂ ਮੰਮੀ ਹੀ ਕਰਦੇ ਸੀ, ਬੱਚੇ ਨੂੰ ਕਹਿ ਦਿੰਦੇ ਸੀ 50 ਕਹਿ ਦੇ, 35, ਕਿਉਂਕਿ ਕਈ ਵੱਡੇ ਬੱਚੇ ਸੀ 7-8 ਸਾਲ ਦੇ, ਉਹ ਆਪ ਗੈਸ ਕਰ ਲੈਂਦੇ ਸੀ। ਤੇ ਫਿਰ ਜਦੋਂ ਹਨਾ ਵਿਨਰ ਕੱਢੇ, ਸੋ ਵਿਨਰ is ਤੁਹਾਡੇ ਸਾਹਮਣੇ ਆ ਅੰਗਦ। ਅੰਗਦ ਮੈਂ ਯਾਰ ਮੈਂ ਅਮਨ ਨੂੰ ਕਹੀ ਜਾਵਾਂ, ਮੇਰੀ ਫਰੈਂਡ ਨੂੰ, ਅਮਨ ਕਹਿੰਦੀ ਯਾਰ ਸਾਨੂੰ ਤਾਂ ਕਦੇ ਨਹੀਂ ਮਿਲਦਾ। ਮੈਂ ਕਿਹਾ ਅਮਨ, ਮੇਰਾ ਤਾਂ ਆਪ ਕਦੇ ਨਾਮ ਨਹੀਂ ਆਉਂਦਾ ਯਾਰ। ਪਹਿਲਾਂ ਹੋਰ ਸੀ ਕੋਈ, ਉਹ ਚਲੇ ਗਏ ਸ਼ਾਇਦ। ਫਿਰ ਯਾਰ ਮੈਂ ਉਹਦਾ ਨਾਮ ਵੀ ਸ਼ਰਨ ਸੀ।
ਹੈਂ?
ਉਹ ਮੈਨੂੰ ਕਹਿੰਦਾ ਸ਼ਰਨ ਤੂੰ ਚੱਲ ਜਾ। ਮੈਂ ਕਿਹਾ ਨਹੀਂ ਯਾਰ, ਨਾਮ ਤਾਂ ਬੱਚੇ ਦਾ ਲਿਖਾਇਆ ਮੈਨੇ, ਵੀ ਸ਼ਰਨ ਸ਼ਾਇਦ ਕਿਸੇ ਬੱਚੀ ਦਾ ਨਾਮ ਹੋਣਾ। ਫਿਰ ਅਗਲਾ ਨਾਮ ਅੰਗਦ ਆ। ਮੈਂ ਕਿਹਾ ਠੀਕ ਹੈ ਚਲ। ਉਹ ਕਹਿੰਦਾ ਆ ਜਾ ਅੰਗਦ ਆ ਜਾ। ਫਿਰ ਇਹਦੇ ਨਾਲ ਫੋਟੋ ਕਰਾਈ ਸਾਰਿਆਂ ਨੇ। ਫਿਰ ਇਹਨੂੰ ਤਾਂ ਬਸ ਜੱਗ ਦੀ, ਇਹਨੂੰ ਕੋਈ ਫੋਟੋ ਦੀ ਨਹੀਂ, ਕਾਸੇ ਦੀ ਨਹੀਂ। ਇਹਨੂੰ ਲੱਗਿਆ ਬਸ ਕਹਿੰਦਾ ਮੈਂ ਕੈਂਡੀ। ਫਿਰ ਸਾਰੇ ਬੱਚੇ ਆ ਗਏ ਕਿਉਂਕਿ ਉਹ ਕਹਿੰਦੇ ਸੀ ਵੀ ਸਾਨੂੰ ਵੀ ਕੈਂਡੀ ਦੇ ਦੇ। ਫਿਰ ਅਸੀਂ 10-15 ਜਣਿਆਂ ਨੂੰ ਕੈਂਡੀਆਂ ਵੰਡੇ ਆਏ ਤੇ ਫਿਰ ਬਸ ਆ ਜੱਗ ਅਸੀਂ ਘਰੇ ਲੈ ਆਏ ਜੀ।
ਓਏ ਅੱਗੇ ਆਪਣੇ ਘਰੇ ਕੱਟ ਕੇ। ਅੰਗਦ, ਮੂੰਹ ਤਾਂ ਦਿਖਾ ਦੇ ਆਪਦਾ ਫੇਸ।
ਇਹਨੇ ਟਾਈਗਰ ਵਾਲਾ ਫੇਸ ਪੇਂਟ ਕਰਾਇਆ ਸੀ, ਹੁਣ ਲਹਿ ਗਿਆ।
ਟਾਈਗਰ ਵਾਂਗੂ ਕਰਦਾ ਸਹੀ।
ਰੋਰ।
ਓਏ ਐਵੇਂ ਨਹੀਂ।
ਸੋ ਬਹੁਤ ਵਧੀਆ ਲੱਗਿਆ, ਵਧੀਆ ਸੀ, ਫਨ ਸੀ, ਪਰ ਇੰਨੀ ਜ਼ਿਆਦਾ ਗਰਮੀ ਸੀਗੀ, ਬੱਚੇ ਵਿਚਾਰੇ, ਬੱਚਿਆਂ ਨੂੰ ਜੂਸ ਮਿਲਿਆ ਸੀ, ਓਰੀਓਸ ਮਿਲੇ ਸੀ ਤੇ ਫੇਸ ਪੇਂਟ ਸੀਗਾ।
ਨਹੀਂ ਆ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਗਿਫਟ।
Thank you ਹਨੀ। ਇੰਨੇ ਗਿਫਟ ਕਾਹਤੋਂ ਲਿਆਉਣੇ ਹੁੰਦੇ? ਮਤਲਬ ਰੋਜ਼ ਰੋਜ਼ ਖੋਲਣ ਦਾ ਵੀ ਨਹੀਂ ਟਾਈਮ ਮਿਲਦਾ।
ਉਰੀ ਆਪਾਂ ਐਂਡ ਕਰ ਦਿੰਨੇ ਆ ਸਾਰਿਆਂ ਨੂੰ। Bye bye.
ਖਾ ਜਾਓ, ਖਾ ਜਾਓ, ਖਾ ਜਾਓ। I've got cookie bar. ਉਸ ਤੋਂ ਬਾਅਦ I've got chocolate bar. ਬੇਟੇ, ਬੱਚਿਆਂ ਲਈ ਨਹੀਂ, ਗਰੋਨ ਅਪਸ ਦੀ ਆ। Okay, jam, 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 blueberry jam and ਤੇ ਆਪਾਂ ਨੂੰ ਮਿਲੀ ਹੈ ਜੀ ਬਲੂਬੇਰੀ ਜੈਮ। ਤੇ ਬਸ ਕੀ, ਬਸ ਆਹ ਦੋ ਚਾਰ ਚੀਜ਼ਾਂ ਨੇ ਮੈਨੂੰ ਲੱਗਦਾ। ਇਹ ਤੁਹਾਡੇ ਕੰਮ ਦੀਆਂ ਨੇ। ਆਹ ਸੱਚ ਸੀਡਸ ਨੇ ਜੀ। ਆਹ ਪਤਾ ਨਹੀਂ ਕੀ ਚੀਜ਼ ਆ।
ਖਤਰਨਾਕ ਚੀਜ਼ ਹੈ।
ਗੋਰਿਆਂ ਲਈ ਹੈ ਤਾਂ ਕੋਈ ਚੀਜ਼। ਹਾਂ, ਜੈਮ ਆਪਾਂ ਤੁਹਾਨੂੰ ਬ੍ਰੈਡ ਤੇ ਲਾ ਕੇ ਦੇਵਾਂਗੇ। ਸੋ ਅੱਜ ਦਾ ਦਿਨ ਜੀ ਬਹੁਤ ਵਧੀਆ ਰਿਹਾ। ਮੈਂ ਵੈਸੇ ਹੀ ਗਈ ਸੀ, ਪਹਿਲਾਂ ਤਾਂ ਮੈਨੂੰ ਪਤਾ ਵੀ ਨਹੀਂ ਸੀ ਉੱਥੇ ਪਾਰਟੀ ਆ, ਮੇਰੀ ਫਰੈਂਡ ਨੇ ਦੱਸਿਆ ਸੀਗਾ। ਸੋ
ਚੜਾਈ ਆ ਤੇਰੀ ਸ਼ਾਨ। ਹਾਂ।
ਮੈਨੂੰ ਜਮਾਂ ਉਮੀਦ ਨਹੀਂ ਸੀ ਵੀ ਅਸੀਂ ਜਿੱਤਾਂਗੇ।